ਮੌਜੂਦਾ ਨੰਬਰ ਨੇ ਨੰਬਰਦਾਰ ਨੇ ਤੁਸੀਂ ਕੀ ਕਹਿਣਾ ਜੀ? ਸਰਬਜੀਤ ਕੌਰ ਉੱਥੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ, ਕੀ ਇਸ ਤੇ ਕੀ ਕਹਿਣਾ ਜੀ? ਕਿਸ ਦੀ ਗਲਤੀ ਆ? ਕੀ ਕਿਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ?
ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ, ਹੋਰ ਆਮ ਸਾਡੇ ਵਰਗਾ ਆਮ ਬੰਦਾ ਤਾਂ ਕਰ ਨਹੀਂ ਸਕਦਾ।
ਹੂੰ
ਅਸੀਂ ਤਾਂ ਵੱਧ ਤੋਂ ਵੱਧ ਉਹਦੀ ਆਇਡੈਂਟੀਫਿਕੇਸ਼ਨ ਕਰ ਸਕਦੇ, ਹੋਰ ਇਸ ਤੋਂ ਬਾਅਦ ਅਸੀਂ ਕਰ ਨਹੀਂ ਸਕਦੇ।
ਹਾਂ ਹਾਂ
ਤਾਂ ਅਸੀਂ ਤਾਂ ਆਇਡੈਂਟੀਫਿਕੇਸ਼ਨ ਕਰਤੀ ਵੀ ਸਰਬਜੀਤ ਕੌਰ ਜਿਹੜੀ ਆ ਵਾਈਫ ਆਫ ਕਰਨੈਲ ਸਿੰਘ, ਵਾਸੀ ਪਿੰਡ ਆ ਮਾਨੀਪੁਰ, ਆਪਣੀ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ।
ਹੂੰ ਹਾਂ
ਤੇ ਹੁਣ ਉਸ ਦੇ ਮਨ ਦੇ ਵਿੱਚ ਕੀ ਆ ਕੀ ਨਹੀਂ, ਇਸ ਬਾਰੇ ਸਾਨੂੰ ਕੁਛ ਨਹੀਂ ਪਤਾ।
ਹੂੰ
ਇਹਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਾਸਤੇ ਗਈ ਸੀ। ਉੱਥੇ ਜਾ ਕੇ ਆਪਣੇ ਕਿਸੇ ਵਾਕਫਕਾਰ, ਜਿਸ ਨੂੰ ਕਿ ਨਾਸਰ ਹੁਸੈਨ ਦੇ ਨਾਂ ਦੇ ਨਾਲ ਵਿਅਕਤੀ ਦੇ ਨਾਲ ਇਹਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ। ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ।
ਹੂੰ
ਇਹ ਤਾਂ ਉਸਦੀ ਆਪਣੀ ਇੱਛਾ ਤੇ ਸੀ, ਇਸ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ ਹੂੰ
ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ।
ਹੂੰ ਅੱਛਾ, ਦੋ ਹਜ਼ਾਰ ਚੌਵੀ ਦੇ ਵਿੱਚ ਪਾਸਪੋਰਟ ਬਣਿਆ, ਉਸ ਦੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜੀ, ਜਿੰਨਾ ਚਿਰ ਉੱਤੇ ਕੇਸ ਸੀਗੇ ਓਨਾ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ।
ਹੂੰ
ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫਿਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਵਾ।
ਹੂੰ ਨਹੀਂ ਉਹ
ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ।
ਹਾਂ, ਕਹਿ ਕਿਹਾ ਜਾ ਰਿਹਾ ਕਿ ਦੋ ਕੇਸਾਂ ਦੇ ਵਿੱਚੋਂ ਬਰੀ ਹੈ, ਤਾਂ ਸੂਤਰਾਂ 'ਤੇ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਉਹਦੇ 'ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣ ਡੇ, ਉਸ 'ਤੇ ਜਿਹੜਾ ਤਸਦੀਕ ਕੀਤਾ ਕਿ ਉਸ ਟਾਈਮ ਤੁਹਾਡੇ ਕੋਲ ਆਏ ਸੀਗੇ ਕੋਈ ਜਾਣੇ?
ਦੇਖੋ ਜੀ, ਨਹੀਂ, ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ 'ਤੇ ਉੱਤੇ ਕੋਈ ਕੇਸ ਨਹੀਂ ਸੀਗਾ। ਉਸ ਟਾਈਮ 'ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ।
ਹੂੰ
ਅਗਰ ਕੋਈ ਕੇਸ ਪੈਂਡਿੰਗ ਸੀਗਾ, ਇਹਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸੰਬੰਧਿਤ ਥਾਣੇ ਨੂੰ ਪਤਾ ਹੁੰਦਾ, ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਆ, ਹਰ ਚੀਜ਼ ਉਹਨਾਂ ਦੇ ਕੋਲ ਹੁੰਦੀ
ਹੂੰ ਜਦੋਂ ਪਾਸਪੋਰਟ ਬਣਿਆ ਉਦੋਂ ਵੀ ਤੁਹਾਡੇ ਵੱਲੋਂ ਇਨਵ- ਕੋਈ ਸ- ਕੀਤੀ ਗਈ ਨੇ?
ਆ। ਨਹੀਂ, ਸਾਡੇ ਵੱਲੋਂ ਕੁਛ ਨਹੀਂ ਕੀਤਾ ਗਿਆ।
ਤੁਹਾਨੂੰ ਪਤਾ ਨਹੀਂ ਪਾਸਪੋਰਟ ਕਦੋਂ ਬਣਿਆ ਉਹਦਾ?
ਨਹੀਂ ਨਹੀਂ, ਸਾਨੂੰ ਨਹੀਂ ਪਤਾ, ਕਿਉਂਕਿ ਬੱਚੇ ਵਿਦੇਸ਼ ਰਹਿੰਦੇ, ਮੈਂ ਕਈ ਵਾਰੀ ਵਿਦੇਸ਼ ਚਲਾ ਜਾਂਦਾ।
ਤੁਸੀਂ ਵਿਦੇਸ਼ ਚਲੇ ਜਾਂਦੇ ਹੋ।
ਹਾਂਜੀ, ਮੈਂ ਅਮਰੀਕਾ ਬੱਚਿਆਂ ਕੋਲ ਚਲੇ ਜਾਂਦਾ।
ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂ ਧਾਮ ਵਾਲੀ, ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰਦਾਰ ਹੋ?
ਨਹੀਂ, ਮੈਂ ਮੌਜੂਦਾ ਨੰਬਰਦਾਰ ਜ਼ਰੂਰ ਆ, ਪਰ ਮੈਂ ਉਸ ਦਿਨ ਬੱਚਿਆਂ ਨੂੰ ਦਿੱਲੀਓਂ ਲੈਣ ਗਿਆ ਪਿਆ ਸੀ।
ਹੂੰ
ਮੇਰੀ ਗੈਰ ਹਾਜ਼ਰੀ 'ਚ ਮੇਰੇ ਤੋਂ ਮਗਰੋਂ ਆਏ ਨੇ, ਮੇਰੇ ਫਾਦਰ ਸਾਹਿਬ ਨੇ ਐਕਸ ਨੰਬਰਦਾਰ ਸਰਦਾਰ ਸਿੰਘ, ਉਹਨਾਂ ਕੋਲੋਂ ਤਸਦੀਕ ਕਰਵਾ ਲਏ।
ਅੱਛਾ, ਮੌਜੂਦਾ ਨੰਬਰਦਾਰ ਦੇ ਕੋਲ।
ਨਹੀਂ, ਮੌਜੂਦਾ ਨੰਬਰਦਾਰ ਕੋਲੋਂ ਨਹੀਂ ਕਰਾ।
ਹੋਰ ਕਿੰਨਾ ਕਿੰਨਾ ਨੇ ਤਸਦੀਕ ਕੀਤਾ ਜੀ?
ਹੋਰ ਸਰਦਾਰ ਹਰਕੀਰਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਆ, ਉਹਨਾਂ ਨੇ ਤਸਦੀਕ ਕੀਤਾ।
ਹਾਂ,
ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ ਤਸਦੀਕ ਕਰਵਾ ਕੇ ਲੈ ਕੇ ਗਏ।
ਠੀਕ ਹੈ। ਤਸਦੀਕ ਕਰਨ ਦਾ ਮਤਲਬ ਕੀ ਹੁੰਦਾ ਵੈਸੇ? ਕਿ ਹਾਂ ਵੀ ਇਹ ਇਹ ਹੁੰਦਾ ਕਿ ਜ਼ਿੰਮੇਵਾਰੀ ਚੱਕਣੀ ਹੈ ਕਿ
ਤਸਦੀਕ ਕਰਨ ਦਾ ਮਤਲਬ ਤਾਂ ਸਿਰਫ ਇਹ ਹੈ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ।
ਅੱਛਾ, ਜਾਣ ਦੇ।
ਹਾਂਜੀ, ਕਿਉਂਕਿ ਸਾਡੇ ਪਿੰਡ ਦੀ ਆ, ਕਿਉਂਕਿ ਉਹਦੀ ਵੋਟ ਲਿਸਟ ਇੱਥੇ ਆ, ਆਧਾਰ ਕਾਰਡ ਇੱਥੇ ਆ, ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹਨੂੰ ਜਿਹੜਾ ਵਾ, ਉਹਦੇ ਬੱਚੇ ਇੱਥੇ ਆ, ਜ਼ਮੀਨ ਇੱਥੇ ਆ, ਸਾਰਾ ਪਰਿਵਾਰ ਇੱਥੇ ਆ, ਦੋ ਨਵਾਂ ਵਾਂ, ਦੋ ਪੋਤਰੀਆਂ ਵਾਂ, ਬੱਚੇ ਆ ਦੋ, ਇਸ ਕਰਕੇ ਅਸੀਂ ਤਸਦੀਕ ਕੀਤਾ।
ਹੂੰ ਹੂੰ
ਫਿਰ ਸਾਡੇ ਗੁਆਂਢ ਘਰ ਵਾ।
ਓਕੇ, ਸਾਰਾ ਕੁਝ ਵੋਟ, ਆਧਾਰ ਕਾਰਡ ਸਭ ਕੁਝ ਜਿਹੜਾ ਇੱਥੇ।
ਹਾਂਜੀ ਹਾਂ ਹਾਂਜੀ, ਸਾਰਾ ਕੁਝ ਇੱਥੇ ਆ ਜੀ, ਉਹਦਾ ਵੋਟ ਕਾਰਡ ਵੀ ਇੱਥੇ ਆ, ਆਧਾਰ ਕਾਰਡ ਵੀ ਇੱਥੇ ਆ, ਹਰ ਚੀਜ਼ ਇੱਥੇ।
ਹੂੰ ਕੋਈ ਜ਼ਿੰਮੇਵਾਰੀ ਨਹੀਂ ਚੱਕੀ ਤੁਸੀਂ ਕਿ ਇਸ ਦੇ ਉੱਤੇ ਕੇਸ ਹੈ ਜਾਂ ਨਹੀਂ ਹੈ, ਜਾਂ ਕੋਈ ਸਿਰਫ ਤਸਦੀਕ ਹੋਣ।
ਨਹੀਂ, ਕੋਈ ਨਹੀਂ, ਅਸੀਂ ਨਹੀਂ ਜੀ, ਅਸੀਂ ਇਸ ਸੰਬੰਧ ਬਾਰੇ ਨਾਲੇ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੀ ਇੰਨੀ। ਹੁਣ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਰੱਖ ਸਕਦਾ ਵੀ ਇੱਥੇ ਕੋਰਟ ਕੇਸ ਆ ਜਾਂ ਕੀ ਚੀਜ਼ ਆ।
ਹੂੰ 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 ਠੀਕ ਹੈ ਜੀ, ਧੰਨਵਾਦ।
ਹਾਂਜੀ।
ਕੀ ਨਾਮ ਆ ਤੁਹਾਡਾ ਜੀ ਤੇ ਤੁਹਾਡੇ ਕੋਲ ਸਰਬਜੀਤ ਕੌਰ ਪਹੁੰਚੇ ਸੀਗੇ?
ਮੇਰਾ ਹਾਂ, ਮੈਂ ਅਰਜਨ ਸਿੰਘ ਆ, ਐਕਸ ਨੰਬਰਦਾਰ ਆ। ਤੇ ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ, ਦਰਸ਼ਨ ਕਰ ਜਥੇ ਦੇ ਨਾਲ ਜਾਣਾ।
ਹੂੰ ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ।
ਹੂੰ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀਗੇ ਤੁਹਾਡੇ ਨਾਲ?
ਹਾਂ, ਆ ਆ ਕਰਤਾਰਪੁਰ ਵੀ ਗਈ ਸੀਗੀ ਪਿਛਲੇ ਸਾਲ।
ਹਾਂ, ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ ਉੱਥੇ ਕਿਸੇ ਨੂੰ ਮਿਲੀ ਸੀ ਜਾਂ ਨਹੀਂ ਮਿਲੀ?
ਹਾਂ, ਨਹੀਂ ਉੱਥੇ ਕਿਸੇ ਮੈਨੂੰ ਤਿੰਨ ਘੰਟੇ ਸਿਰਫ ਉੱਥੇ ਟਾਈਮ ਮਿਲਿਆ ਤੇ ਮੈਂ ਨਾਲ ਹੀ ਸੀਗਾ, ਤੇ ਉੱਥੇ ਤਿੰਨ ਘੰਟੇ ਕੋਈ ਬੰਦਾ ਨਹੀਂ ਮਿਲਿਆ।
ਹਾਂ, ਤੁਸੀਂ ਨਾਲ ਹੀ ਸੀਗੇ?
ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਘੰਟਾ।
ਹਾਂ, ਅੱਛਾ, ਬਾਹਰ ਠੀਕ ਹੈ, ਠੀਕ ਆ।
ਹਾਂ ਹਾਂ
ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈ
ਕਿੰਨਾ ਚਿਰ ਪਹਿਲਾਂ ਗਏ ਸੀਗੇ ਕਰਤਾਰਪੁਰ?
ਉਹ ਤਾਂ ਪਿਛਲੇ ਸਾਲ ਗਏ ਗਏ
ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ?
ਹੈਗਾ ਸੀਗਾ ਪਾਸਪੋਰਟ ਉਹਨਾਂ ਲੈ ਲਿਆ, ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ।
ਪਾਸਪੋਰਟ ਹੈਗਾ ਸੀਗਾ। ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ?
ਉੱਥੇ ਜਿਹੜੇ ਆਪਣੇ ਅਟਾਰੀ ਜਿਹੜੇ
ਠੀਕ ਆ।
ਅਟਾਰੀ ਜਿਹੜੀ ਆਪਣੀ ਕੋਈ ਹੋ ਗਈ ਏਜੰਸੀ ਜਿਹੜੀ ਆ, ਉਹਨਾਂ ਲੈ।
ਹਾਂ, ਠੀਕ ਆ। ਤੇ ਤੁਸੀਂ ਐਸ ਜੀ ਪੀ ਸੀ ਵੱਲੋਂ ਰਿਕਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ, ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ, ਕਿਹਨਾਂ ਕਿਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ?
ਉਹਨੂੰ ਮੈਨੂੰ ਬਾਕੀ ਦਾ ਨਹੀਂ ਪਤਾ, ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਆ। ਮੈਂ ਕਿਹਾ ਜੀ ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ।
ਐਕਸ। ਹਾਂ
ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ।
ਹਾਂ,
ਹਾਂ, ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ।
ਅੱਛਾ ਜੀ।
ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਹਾਂ
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ 'ਚੋਂ ਕੋਈ ਕੇਸ ਹੀ ਹੋਇਆ।
ਹਾਂ, ਪਿੰਡ ਦੇ ਵਿੱਚ ਸਹੀ ਸਲਾਮਤ ਸੀ।
ਕੋਈ ਪ੍ਰੋਬਲਮ ਨਹੀਂ, ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ 'ਤੇ ਕੇਸ ਆਇਆ ਜਾਂ ਨਹੀਂ ਹੈ।
ਹੂੰ, ਠੀਕ ਆ।
ਨਾ ਅਸੀਂ ਕਿਸੇ ਨੇ ਜ਼ਮਾਨਤ ਹੀ ਦਿੱਤੀ ਉਹਦੀ ਕਦੀ।
ਕਦੇ ਜ਼ਮਾਨਤ ਦਿੱਤੀ।
ਹਾਂ, ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ 'ਚ ਨਹੀਂ ਦਿੱਤਾ ਕੋਈ।
ਠੀਕ ਆ, ਠੀਕ। ਹੂੰ
ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਨਾਨੀ ਆ ਜਾਂ ਕਿੱਦਾਂ ਹੈ ਜਾਂ ਗਲਤ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ।
ਅੱਛਾ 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 ਅੱਛਾ, ਠੀਕ।
ਹਾਂ, ਬੱਚੇ ਛੋਟੇ ਸੀ ਉਹਦੇ ਜਦੋਂ ਚਲਾ ਗਿਆ।
ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ?
ਉਹਦੇ ਮੁੰਡੇ ਆ ਦੋ, ਉਹਦੇ ਉਹਦੇ ਜਨਾਨੀਆਂ ਪੋਤਰੇ ਪੋਤਰੀਆਂ ਆ ਉਹਨਾਂ ਦੀ ਉਹਦੀਆਂ।
ਹਾਂ ਹੂੰ ਹੂੰ
ਹਾਂ, ਘਰ ਦੀ ਕੋਠੀ ਪਾਈ ਹੋਈ ਆ,
ਹੂੰ
ਟਰੈਕਟਰ ਟਰਾਲੀ ਜ਼ਮੀਨ ਭਾਡਾ ਸਭ ਕੁਝ ਉਹਦੇ ਕੋਲ ਆ।
ਹੂੰ
ਹਾਂ,
ਠੀਕ ਆ। ਹੁਣ ਉਹ ਵਾਪਸ ਨਹੀਂ ਆਈ, ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ?
ਨਹੀਂ ਜੀ ਮੇਰੇ ਕੋਲ ਆਏ ਆ, ਮੈਂ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਤਖਤ ਕੀਤੇ ਆ, ਪਰ ਅਸੀਂ ਤਾਂ ਉਹਨੂੰ ਚੰਗੇ ਪਾਸੇ ਤੋਰਿਆ ਵੀ ਗੁਰੂ ਘਰ 'ਤੇ ਜਾ ਕੇ ਦਰਸ਼ਨ ਕਰਕੇ ਆਵੇ, ਤੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕ ਨਹੀਂ ਮਾਰੀ।
ਹਾਂ ਹਾਂ ਹਾਂ, ਕੀ ਨਾਮ ਆ ਤੁਹਾਡਾ ਜੀ?
ਹਾਂ।
ਬਲਬੀਰ ਸਿੰਘ ਜੀ।
ਹਾਂ, ਤੁਹਾਡੇ ਪਿੰਡੋਂ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਉਸਨੇ ਨਿਕਾਹ ਕਰਾ ਲਿਆ ਔਰ ਉੱਥੇ ਰਹਿ ਗਈ ਹੈ, ਕੀ ਕਹਿਣਾ ਉਸਤੇ?
ਹਾਂਜੀ। ਉੱਥੇ ਜੀ ਹੁਣ ਇੱਥੋਂ ਤੋਂ ਚਲੋ ਦਰਸ਼ਨ ਕਰਨ ਗਈ, ਉੱਥੇ ਦਾ ਪਤਾ ਨਹੀਂ ਹੁਣ ਵੀ ਉਹਨੇ ਉਹਦਾ ਕਿਹੜਾ ਹਿਸਾਬ ਕਿਤਾਬ ਨਾਲ ਉਹਨੇ ਉੱਥੇ ਸੋਚ ਲਿਆ ਵੀ ਮੈਂ ਇਸ ਪਾਸੇ ਨੂੰ ਚਲੇ ਜਾਣਾ।
ਹੂੰ
ਤੇ ਬਾਕੀ ਹੁਣ ਉੱਥੇ ਨਿਕਾਹ ਹੋ ਗਿਆ ਵਾ ਹੁਣ। ਇਹ ਹੁਣ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇੱਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਇੱਥੋਂ ਤਾਂ ਦਰਸ਼ਨ ਕਰਨ ਹੀ ਗਈ ਸੀ ਉਹ।
ਕਿਵੇਂ ਇੱਥੇ ਦਰਸ਼ਨ ਕਰਨ ਗਏ, ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਵਾ ਪ- ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ, ਇਨਵੈਸਟੀਗੇਸ਼ਨ ਨਹੀਂ ਹੋਈ, ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਂ ਨਹੀਂ?
ਹਾਂ, ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ, ਬਿਲਕੁਲ ਜਾਂਚ ਦਾ ਵਿਸ਼ਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ ਹੂੰ
ਹੁਣ ਸ਼੍ਰੋਮਣੀ ਕਮੇਟੀ ਕੋਲ ਤਾਂ ਜਦੋਂ ਪਿੰਡੋਂ ਕੋਈ ਚੱਲ ਇਹਨਾਂ ਕਰ ਦਿੱਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ, ਜਾਂ ਉਹਨੇ ਸਰਪੰਚ ਨੇ ਕਰ ਦਿੱਤੇ, ਉਹਨਾਂ ਦਾ ਵੀਜ਼ਾ ਦੇਣਾ ਹੀ ਹੈ ਵੀ, ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ।
ਹੂੰ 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 ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪਿੰਡ ਦੇ ਵਿੱਚ ਤਸਦੀਕ ਕਰਵਾਇਆ ਗਿਆ ਫਾਰਮ?
ਇਹਨਾਂ ਮੇਰਾ ਖਿਆਲ ਹੈ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ।
ਅੱਛਾ, ਕੌਣ ਕੌਣ ਸੀ ਉਹ?
ਇੱਕ ਹਰਕੀਰਤ ਸਿੰਘ, ਉਹ ਸਾਬਕਾ ਮੈਂਬਰ, ਤੇ ਇੱਕ ਇਹ ਨੰਬਰਦਾਰ ਸਾਹਿਬ।
ਅੱਛਾ। ਇਹ ਵੀ ਸਾਬਕਾ ਨੰਬਰਦਾਰ।
ਹਾਂਜੀ, ਇਹ ਸਾਬਕਾ ਨੰਬਰਦਾਰ।
ਹਾਂ।
ਤੇ ਮੈਂ ਮੇਰਾ ਖਿਆਲ ਹੈ ਜੱਗੀ ਦਾ ਮੌਜੂਦਾ ਸਰਪੰਚ ਆ, ਜੇ ਉਹਨੇ ਕੀਤੇ ਹੋਣਗੇ ਤਾਂ।
ਜੀ, ਉਹਨੇ ਕੀਤੇ ਹੋਣ।
ਹਾਂ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਏ।
ਠੀਕ ਹੈ, ਠੀਕ। ਹੂੰ।
ਇਹਨਾਂ ਤੋਂ ਹੁਣ ਤੁਹਾਨੂੰ ਦੱਸ ਹੀ ਦਿੱਤਾ, ਉਹ ਇੱਥੇ ਨਹੀਂ ਹੁਣ ਗਿਆ ਆਪਦੇ ਮਾਮਿਆਂ ਦੇ, ਡੈ- ਉਹਦੇ ਡੈਡੀ ਦੇ ਮਾਮੇ ਇੱਧਰ ਸਰਸੇ ਵੱਲ, ਤੇ ਉੱਥੇ।
ਠੀਕ ਆ।